ਕਿਸਾਨਾਂ ਦੇ ਵੱਲੋਂ ਇੱਕ ਵਾਰ ਮੁੜ ਤੋਂ ਸੰਘਰਸ਼ ਦੀ ਕਾਲ ਦੇ ਦਿੱਤੀ ਗਈ ਹੈ ਤੇ ਭਾਰਤ ਦਾ ਵੱਡਾ ਨੈਸ਼ਨਲ ਹਾਈਵੇ ਬੰਦ ਹੋਣ ਜਾ ਰਿਹਾ ਹੈ, ਜਿਹੜਾ ਇੱਕ ਕੰਨੀ ਨੂੰ ਦੂਸਰੀ ਕੰਨੀ ਦੇ ਨਾਲ ਲਿਜਾ ਕੇ ਜੋੜਦਾ ਹੈ। ਮੇਰੇ ਨਾਲ ਇਸ ਸਮੇਂ ਭਾਰਤੀ ਕਿਸਾਨ ਯੂਨੀਅਨ ਦੁਆਬਾ ਤੋਂ ਪ੍ਰਧਾਨ ਮਨਜੀਤ ਸਿੰਘ ਰਾਏ ਹੋਣੀ ਮੌਜੂਦ ਨੇ। ਗੱਲਬਾਤ ਉਹਨਾਂ ਨਾਲ ਕਰਦੇ ਹਾਂ, ਉਹਨਾਂ ਤੋਂ ਜਾਣਦੇ ਹਾਂ ਵੀ ਭਾਈ ਐਤਕੀ ਕਿਉਂ ਰੋਕਣਾ ਪੈ ਰਿਹਾ ਇਹ ਵੱਡਾ ਨੈਸ਼ਨਲ ਹਾਈਵੇ। ਸਤਿ ਸ਼੍ਰੀ ਅਕਾਲ ਰਾਏ ਸਾਹਿਬ।
ਸਤਿ ਸ਼੍ਰੀ ਅਕਾਲ ਜੀ। ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ। ਸੋ ਪਾਇਓ ਚਾਨਣਾ ਜੀ, ਕਿਉਂ ਤੁਹਾਡੀ ਮਜਬੂਰੀ ਬਣ ਗਈ? ਤੁਸੀਂ ਅਕਸਰ ਹੀ ਇਹ ਨੈਸ਼ਨਲ ਹਾਈਵੇ ਨੂੰ ਰੋਕ ਲੈਂਦੇ ਹੋ ਹਰੇਕ ਸਾਲ, ਇੱਦਾਂ ਦੀ ਕਿਹੜੀ ਦਿੱਕਤ ਬਣ ਜਾਂਦੀ ਹੈ ਜੀ? ਅਰੇ ਆਏ ਸਾਲ ਤੁਹਾਨੂੰ ਇਹ ਨੈਸ਼ਨਲ ਹਾਈਵੇ ਰੋਕਣਾ ਪੈਂਦਾ, ਲੋਕ ਕਹਿੰਦੇ ਨੇ ਸਾਨੂੰ ਤੰਗੀ ਹੁੰਦੀ ਹੈ, ਸਰਕਾਰ ਕਹਿੰਦੀ ਹੈ ਵੀ ਇਹ ਜਿਹੜਾ ਕਾਰੋਬਾਰ ਹੈ ਉਹਦੇ ਤੇ ਸੱਟ ਮਾਰਦੇ ਨੇ, ਵਪਾਰੀਆਂ ਨੂੰ ਧੱਕਾ ਲੱਗਦਾ।
ਦੇਖੋ, ਅਸੀਂ ਕਦੇ ਸੜਕਾਂ ਨਹੀਂ ਰੋਕਣੀਆਂ ਚਾਹੁੰਦੇ ਇਹ ਸਰਕਾਰਾਂ ਹੀ ਰੁਕਾਉਣੀਆਂ ਨੇ, ਕਿਉਂਕਿ ਅਸੀਂ ਪਿਛਲੇ ਮਹੀਨੇ ਤੋਂ ਲੱਗੇ ਹੋਏ ਹਾਂ।
ਜੀ।
ਲਗਭਗ ਇਸ ਨਵੰਬਰ ਦੀ ਛੇ ਨੂੰ ਅਸੀਂ ਪਹਿਲਾਂ ਉਤੋਂ ਮੰਤਰੀਆਂ ਕੋਲ ਉਤਾਂ ਜਾ ਕੇ ਚਾਰਾਜੋਈ ਕੀਤੀ। ਛੇ ਨਵੰਬਰ ਨੂੰ ਅਸੀਂ ਪੀਸੀ ਕੀਤੀ ਜਲੰਧਰ ਤੋਂ ਸਰਕਾਰ ਨੂੰ ਅਗਾਹ ਕੀਤਾ ਵੀ ਗੰਨਾ ਮਿੱਲਾਂ ਚਲਾਉਣ ਦੀ ਡੇਟ ਅਨਾਉਂਸ ਕਰੋ ਤੇ ਇਹਦਾ ਰੇਟ ਅਨਾਉਂਸ ਕਰੋ ਤੇ ਪਿਛਲਾ ਬਕਾਇਆ ਸਾਡਾ ਜਿਹੜਾ ਉਹ ਤੁਰੰਤ ਰਿਲੀਜ਼ ਕਰੋ ਸੋ ਸਰਕਾਰ ਦੇ ਜੂੰ ਨਹੀਂ ਸਰਕੀ।
ਜੀ, ਜੀ।
ਫਿਰ ਅਸੀਂ ਸੱਤ ਤਰੀਕ ਨੂੰ ਮੰਗ ਪੱਤਰ ਦਿੱਤੇ ਡੀਸੀ ਸਾਹਿਬਾਨਾਂ ਨੂੰ ਸਾਰੇ ਜ਼ਿਲ੍ਹਿਆਂ ਦੇ, ਔਰ ਡੀਸੀ ਸਾਹਿਬਾਨਾਂ ਦੇ ਮੰਗ ਪੱਤਰ ਦੇਣ ਤੋਂ ਬਾਅਦ ਫਿਰ ਅਸੀਂ ਅਠਾਰਾਂ ਤਰੀਕ ਦੇ ਧਰਨੇ ਪ੍ਰਦਰਸ਼ਨ ਕੀਤੇ।
ਜੀ,
ਪਰ ਉਸ ਤੋਂ ਪਹਿਲਾਂ ਸਾਡੇ ਲੋਕਲ ਜਿੰਨੇ ਦੁਆਬੇ ਦੇ ਮੰਤਰੀ ਨੇ
ਜੀ,
ਸੱਤਾਧਾਰੀ ਪਾਰਟੀ ਦੇ, ਭਗਵੰਤ ਮਾਨ ਸਰਕਾਰ ਦੇ ਉਹਨਾਂ ਨੂੰ ਐਮਐਲਏ ਨੂੰ, ਮੰਤਰੀਆਂ ਨੂੰ ਵੀ ਮਿਲੇ ਜਾ ਕੇ ਸਾਰੀ ਸਮੱਸਿਆ ਦੱਸੀ ਵੀ ਮਿੱਲਾਂ ਲੇਟ ਹੋ ਰਹੀਆਂ ਨੇ ਤੇ ਰੇਟ ਨਹੀਂ ਅਨਾਉਂਸ ਕਰ ਰਹੇ, ਮਿੱਲਾਂ ਦੀ ਡੇਟ ਚਲਾਉਣ ਦੀ ਅਨਾਉਂਸ ਨਹੀਂ ਕਰ ਰਹੇ, ਸਾਡਾ ਪਿਛਲਾ ਬਕਾਇਆ ਨਹੀਂ ਪਾ ਰਹੇ ਫਿਰ ਅਸੀਂ ਅਠਾਰਾਂ ਤਰੀਕ ਨੂੰ ਤਿੰਨ ਘੰਟੇ ਲਈ ਪੰਜ ਜ਼ਿਲ੍ਹਿਆਂ ਦੇ ਦਫ਼ਤਰਾਂ ਤੇ, ਜਿਹੜੇ ਗੰਨਾ ਬੈਲਟ ਦੇ ਪੰਜ ਜ਼ਿਲ੍ਹੇ ਆ ਪੰਜ ਜ਼ਿਲ੍ਹਿਆਂ ਦੇ ਦਫ਼ਤਰਾਂ ਤੇ ਅਸੀਂ ਤਿੰਨ ਘੰਟੇ ਲਈ ਜਿਹੜੇ ਆ ਰੋਸ ਪ੍ਰਦਰਸ਼ਨ ਕੀਤੇ, ਧਰਨਾ ਪ੍ਰਦਰਸ਼ਨ ਕੀਤੇ
ਜੀ, ਜੀ। ਜੀ, ਜੀ।
ਫਿਰ ਸਰਕਾਰ ਦੇ ਜੂੰ ਨਹੀਂ ਸਰਕੀ ਫਿਰ ਅਸੀਂ ਇੱਕੀ ਤਰੀਕ ਦਾ ਧਰਨਾ ਅਨਾਉਂਸ ਕਰਤਾ ਧੰਨੋਵਾਲੀ ਦਾ, ਇੱਕੀ ਨਵੰਬਰ ਦਾ ਤੇ ਫਿਰ ਵੀਹ ਤਰੀਕ ਨੂੰ ਜਿਹੜੀ ਸਰਕਾਰ ਆ ਉਹ ਸਾਨੂੰ ਫੋਨ ਕਰਦੇ ਕੇਨ ਕਮਿਸ਼ਨਰ ਤੇ ਅਸੀਂ ਤੁਹਾਡੇ ਜਿਹੜੇ ਪੈਸੇ ਆ ਜੀ ਉਹ ਰਿਲੀਜ਼ ਕਰਤੇ ਇਕਾਹਠ ਰੁਪਏ ਵਾਲੇ, ਉਹ ਤੁਹਾਡੇ ਖਾਤੇ 'ਚ ਪੈ ਜਾਣਗੇ ਅੱਜ ਹੀ ਤੇ ਅਸੀਂ ਵੀਹ ਤਰੀਕ ਨੂੰ ਸਾਨੂੰ ਮੀਟਿੰਗ ਲਈ ਬੁਲਾ ਲਿਆ ਚੰਡੀਗੜ੍ਹ ਤੇ ਤੁਸੀਂ ਮੀਟਿੰਗ ਨੂੰ ਆਓ ਤੇ ਅਸੀਂ ਤੁਹਾਡਾ ਮਸਲਾ ਹੱਲ ਕਰਾਂਗੇ।
ਜੀ। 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 ਜੀ,
ਅਸੀਂ ਏਸੀਐਸ ਸਾਹਿਬ ਦੇ ਕੋਲ ਗਏ, ਉੱਥੇ ਐਡੀਸ਼ਨਲ ਚੀਫ ਸੈਕਟਰੀ ਐਗਰੀਕਲਚਰ ਜਿਹੜੇ ਆ ਉਹਨਾਂ ਦੇ ਕੋਲ ਅਸੀਂ ਗਏ।
ਜੀ,
ਸੋ ਜਦੋਂ ਅਸੀਂ ਉੱਥੇ ਗਏ ਤੇ ਉਹਨਾਂ ਨੇ ਸਾਡਾ ਵਾਅਦਾ ਕੀਤਾ ਵੀ ਚੌਵੀ ਨਵੰਬਰ ਤੱਕ ਤੁਹਾਡਾ ਇਹ ਮਸਲੇ ਦਾ ਹੱਲ ਹੋ ਜਾਏਗਾ, ਜਿਹੜੀ ਡੇਟ ਹੈ ਉਹ ਵੀ ਅਨਾਉਂਸ ਹੋ ਜਾਏਗੀ, ਰੇਟ ਵੀ ਅਨਾਉਂਸ ਹੋ ਜਾਏਗਾ।
ਅਸੀਂ ਚੌਵੀ ਵੀ ਲੰਘਾਤੀ, ਕੱਲ ਪੱਚੀ ਨੂੰ ਅਸੀਂ ਫਿਰ ਫੈਸਲਾ ਲਿਆ ਕਿ ਸਰਕਾਰ ਤੇ ਕੁੰਭਕਰਨ ਦੀ ਨੀਂਦ ਸੁੱਤੀ ਪਈ ਹੈ, ਅਸੀਂ ਨਹੀਂ ਚਾਹੁੰਦੇ ਲੋਕ ਪਰੇਸ਼ਾਨ ਹੋਣ, ਤਾਂਹੀਓ ਇੰਨੇ ਚਿਰਾਂ ਦਾ ਅਸੀਂ ਚਾਰਾਜੋਈ ਕਰ ਰਹੇ ਹਾਂ। ਜੋ ਕਰਨਾ ਸੀ ਕਰਕੇ ਵੇਖ ਲਿਆ, ਡੀਸੀ ਦਫ਼ਤਰਾਂ ਤੇ ਵੀ ਜਾ ਕੇ ਡੀਸੀ ਦਫ਼ਤਰਾਂ ਦੇ ਪਹਿਲਾਂ ਮੰਗ ਪੱਤਰ ਦਿੱਤੇ, ਧਰਨਾ ਪ੍ਰਦਰਸ਼ਨ ਕੀਤੇ, ਅਸੀਂ ਮੰਤਰੀਆਂ ਨੂੰ ਮਿਲੇ, ਜਦੋਂ ਨਹੀਂ ਪੇਸ਼ ਗਈ ਤੇ ਫਿਰ ਕੱਲ ਹੱਥਾਂ ਹਾਰ ਕੇ ਅਸੀਂ ਦੁਬਾਰਾ ਕਾਲ ਦਿੱਤੀ ਤੇ ਅਸੀਂ ਨੈਸ਼ਨਲ ਹਾਈਵੇ ਜਿਹੜਾ ਹੈਗਾ, ਇਹਨੂੰ ਪਹਿਲਾਂ ਐਨ ਐਚ ਵਨ ਕਹਿੰਦੇ ਸੀ, ਹੁਣ ਚੁਤਾਲੀ ਹੈ, ਜਿਹੜਾ ਦੇਸ਼ ਦਾ ਨੈਸ਼ਨਲ ਹਾਈਵੇ ਹੈ, ਜਿਹੜਾ ਕਹਿ ਰਹੇ ਹੋ ਕਿ ਲਾਹੌਰ ਨੂੰ ਵੀ ਜੋੜਦਾ ਸੀ ਕਿਸੇ ਟਾਈਮ ਇਹ, ਤੇ ਹੁਣ ਚਲੋ ਰਸਤੇ 'ਚ ਨਹੀਂ ਰੋਕਿਆ ਹੋਇਆ, ਤੇ ਉਹ ਇਹ ਜਿਹੜਾ ਹਾਈਵੇ ਹੈ ਬੰਦ ਕਰਾਂਗੇ। ਫੇਰ ਸਰਕਾਰ 'ਚ ਹਿਲਜੁਲ ਹੋਈ ਤੇ ਅੱਜ ਦੇਖੋ ਸਰਕਾਰ ਦੀ ਕਿੰਨੀ ਬਚਕਾਨੀ ਹਰਕਤ ਹੈ ਤੇ ਮੁੱਖ ਮੰਤਰੀ ਸਾਹਿਬ ਪਨਿਆੜ ਮਿੱਲ 'ਚ ਜਾਂਦੇ ਨੇ ਗੁਰਦਾਸਪੁਰ, ਤੇ ਉੱਥੇ ਉੱਥੇ ਜਾ ਕੇ ਰੇਟ ਅਨਾਉਂਸ ਕਰ ਦਿੰਦੇ ਨੇ ਤੇ ਅਸੀਂ ਜੀ ਚਾਰ ਸੌ ਸੋਲਾਂ ਰੁਪਏ ਕਰਤਾ, ਹਰਿਆਣੇ ਤੋਂ ਇੱਕ ਰੁਪਈਆ ਵੱਧ ਇੱਕ ਰੁਪਈਆ ਪਾ ਕੇ ਵਾਧੂ ਬਾਕੀ ਸਟੇਟਾਂ ਨੂੰ ਆਪਣੀ ਪਿੱਠ ਥਪਥਪਾਈ ਜਾਂਦੇ ਨੇ ਤੇ ਫਿਰ ਉਸ ਤੋਂ ਇਲਾਵਾ ਫਿਰ ਉੱਥੇ ਕਹਿੰਦੇ ਨੇ ਇੱਕ ਦੋ ਦਿਨਾਂ 'ਚ ਮਿੱਲਾਂ ਵੀ ਚਲਾ ਦਿਆਂਗੇ ਦੇਖੋ ਕੋਈ ਤਰੀਕਾ ਇਹਨਾਂ ਨੂੰ ਪੁੱਛੇ, ਸਿਸਟਮ ਹੈ ਇਹ।
ਜੀ। ਜੀ, ਜੀ। ਜੀ।
ਇੱਕ ਮੁੱਖ ਮੰਤਰੀ ਇਸ ਤਰ੍ਹਾਂ ਦੇ ਬਿਆਨ ਕਰਿਆ ਕਰਦਾ? ਮੁੱਖ ਮੰਤਰੀ ਆਰਡਰ ਕਰੇ ਤੇ ਭਾਈ ਇੰਨਾ ਕਰਤਾ ਰੇਟ, ਇੰਨੀ ਤਰੀਕ ਨੂੰ ਮਿੱਲਾਂ ਚੱਲਣਗੀਆਂ ਠੀਕ ਹੈ ਜੀ ਉਹਦਾ ਨੋਟੀਫਿਕੇਸ਼ਨ ਜਾਰੀ ਕਰਨ।
ਜੀ, ਜੀ,
ਸੋ ਹੁਣ ਨੋਟੀਫਿਕੇਸ਼ਨ ਜਾਰੀ ਨਹੀਂ ਹਾਲੇ ਤੱਕ ਕੀਤਾ ਹੁਣ ਸਾਡੇ ਕੋਲ ਫਿਰ ਰਸਤਾ ਕੀ ਰਹਿ ਗਿਆ ਜੀ?
ਜੀ।
ਫਿਰ ਅਸੀਂ ਸੜਕ ਤੇ ਚੜਾਂਗੇ, ਕਹਿਣਗੇ ਜੀ ਸੜਕਾਂ ਤੇ ਬਹਿ ਜਾਂਦੇ ਆ। ਅਸੀਂ ਤਾਂ ਬਹਿ ਲਿਆ, ਡੀਸੀ ਦਫ਼ਤਰਾਂ ਤੇ ਵੀ, ਮੰਤਰੀਆਂ ਦੇ ਵੀ ਜਾ ਕੇ ਚਾਰਾਜੋਈ ਕਰ ਲਈ, ਅਸੀਂ ਸੀਐਮ ਨੂੰ ਮੰਗ ਪੱਤਰ ਵੀ ਭੇਜ ਚੁੱਕੇ। ਅਸੀਂ ਸਰਕਾਰ ਦੇ ਸੈਕਟਰੀ ਨਾਲ, ਜਿਹੜਾ ਐਗਰੀਕਲਚਰ ਸੈਕਟਰੀ ਆ ਸਰਕਾਰ ਦਾ ਅਸੀਂ ਉਹਦੇ ਨਾਲ ਵੀ ਖੇਤੀਬਾੜੀ ਸਕੱਤਰ ਨਾਲ ਮੀਟਿੰਗ ਵੀ ਕਰਿਆ ਤੇ ਫੇਰ ਵੀ ਜੇਕਰ ਨਹੀਂ ਸੁਣਾਈ ਹੁੰਦੀ ਤੇ ਸਾਡੇ ਕੋਲ ਰਸਤਾ ਕੀ ਰਹਿ ਜਾਂਦਾ ਜੀ?
ਜੀ, ਜੀ।
ਤੇ ਸਾਡੇ ਕੋਲ ਕੋਈ ਰਸਤਾ ਹੈ ਤੇ ਅਸੀਂ ਸੜਕਾਂ ਤੇ ਆ ਜਾਈਏ। ਸੋ ਹੁਣ ਉਹ ਸੜਕਾਂ ਤੇ ਆਉਣ ਨੂੰ ਸਵੇਰੇ ਕਿਸਾਨ ਤਿਆਰ ਨੇ
ਜੀ। ਜੀ ਅੱਛਾ, ਤੁਸੀਂ ਸਵੇਰ ਨੂੰ ਸੜਕਾਂ ਤੇ ਫਿਰ ਆ ਰਹੇ ਹੋ। ਹੁਣ ਤੁਸੀਂ ਕਹਿੰਦੇ ਹੋ ਕਿ ਇੱਕ ਰੁਪਈਆ ਵਧਾ ਕੇ ਹਰਿਆਣੇ ਨਾਲੋਂ ਮੁੱਖ ਮੰਤਰੀ ਸਾਹਿਬ ਨੇ ਅਨਾਉਂਸ ਵੀ ਕਰਤਾ, ਪਰ ਆਮ ਤੌਰ ਤੇ ਦੇਖਿਆ ਜਾਂਦਾ ਕਿ ਇਹਨਾਂ ਦਿਨਾਂ ਦੇ ਵਿੱਚ ਤਾਂ ਨਵੰਬਰ ਮਹੀਨਾ ਜਿਸ ਤਰੀਕੇ ਨਾਲ ਚੱਲ ਰਿਹਾ, ਇਹਨਾਂ ਦਿਨਾਂ ਦੇ ਵਿੱਚ ਤਾਂ ਲਾਈਨਾਂ ਲੱਗੀਆਂ ਹੁੰਦੀਆਂ ਨੇ ਮਿੱਲਾਂ ਦੇ ਬਾਹਰ, ਤੇ ਹਾਲੇ ਤੱਕ ਇੱਧਰ ਕਹਿੰਦੇ ਚਾਲੂ ਨਹੀਂ ਕੀਤੀਆਂ ਮਿੱਲਾਂ। ਇੱਕ ਤੁਹਾਡਾ ਪੈਸਿਆਂ ਦਾ ਰੌਲਾ ਪਹਿਲਾਂ ਤਾਂ ਦੱਸਿਓ ਕਿਹੜੀ ਕਿਹੜੀ ਮਿੱਲ ਦੇ ਨਾਲ ਹੈ, ਸਹਿਕਾਰੀ ਮਿੱਲਾਂ ਦੇ ਨਾਲ ਹੈ ਜਾਂ ਪ੍ਰਾਈਵੇਟ ਦੇ ਨਾਲ, ਤੇ ਉਸ ਤੋਂ ਬਾਅਦ ਇਹ ਜ਼ਰੂਰ ਦੱਸਿਓ ਵੀ ਇਹ ਮਿੱਲਾਂ ਐਤਕੀ ਚੱਲ ਕਿਉਂ ਨਹੀਂ ਪਾ ਰਹੀਆਂ?
ਦੇਖੋ, ਇੱਕ ਇਕਾਹਠ ਰੁਪਏ ਜਿਹੜੇ ਸਰਕਾਰ ਨੇ ਮੰਨੇ ਹੋਏ ਸਨ, ਉਹ ਇਕਾਹਠ ਰੁਪਏ ਇਹਨਾਂ ਨੇ ਰਿਲੀਜ਼ ਕੀਤੇ ਨੇ। ਹਾਲੇ ਮੁਕੇਰੀਆਂ ਮਿਲ ਦੇ ਉਹ ਵੀ ਬਾਕੀ ਨੇ, ਉਹਦਾ ਦਸ ਗਿਆਰਾਂ ਕਰੋੜ ਰੁਪਈਆ ਹਜੇ ਰਿਲੀਜ਼ ਕਰਨ ਵਾਲਾ ਰਹਿੰਦਾ ਹੈ ਦੂਜੀ ਗੱਲ, ਬਾਕੀ ਮਿੱਲਾਂ ਨੂੰ ਦੇਤਾ, ਸਹਿਕਾਰੀ ਮਿੱਲਾਂ ਦਾ ਹਜੇ ਬਕਾਇਆ ਖੜਾ, ਉਹ ਸਾਰਾ ਰਿਲੀਜ਼ ਨਹੀਂ ਕੀਤਾ।
ਜੀ।
ਗੰਨਾ ਸਿੱਟੇ ਨੂੰ ਇੱਕ ਸਾਲ ਹੋ ਗਿਆ, ਜਿਹੜਾ ਉਹ ਸਰਕਾਰ ਨੇ, ਸਰਕਾਰ ਨਾਲ ਰਿਲੇਟਡ ਨੇ ਸਹਿਕਾਰੀ ਮਿੱਲਾਂ, ਸਰਕਾਰ ਨੇ ਰਿਲੀਜ਼ ਕਰਾਉਣਾ ਹੁੰਦਾ ਹੈ।
ਜੀ ਜੀ।
ਖੰਡ ਨਹੀਂ ਵੇਚ ਲਈ, ਵੇਚ ਕੇ ਖੰਡ ਬੰਨੇ ਲਾਤੀ, ਪਰ ਕਿਸਾਨਾਂ ਨੂੰ ਪੈਸੇ ਨਹੀਂ ਦਿੱਤੇ।
ਹੂੰ।
ਸੋ ਉਸ ਤੋਂ ਇਲਾਵਾ ਸਰਕਾਰ ਜਿਹੜੀ ਆ, ਤੁਸੀਂ ਦੇਖੋ ਇਹਨਾਂ ਦਾ ਕਿੰਨਾ ਬਚਕਾਨਾ ਹੈ ਤੇ ਸਰਕਾਰ
ਜੀ।
ਉਧਰ ਜਾ ਕੇ ਵਿਧਾਨ ਸਭਾ ਦੇ ਸੈਸ਼ਨ ਤੋਂ ਹੋਰ ਜਗ੍ਹਾ ਦੇਖੋ, ਗੁਰੂ ਘਰ ਜਾਣਾ ਠੀਕ ਹੈ, ਅਸੀਂ ਸਤਿਕਾਰ ਕਰਦੇ ਹਾਂ, ਪਰ ਇੱਕ ਡਰਾਮੇਬਾਜ਼ੀ ਕਰਨਾ, ਉੱਥੇ ਵਿਧਾਨ ਸਭਾ ਲਾ ਲੈਣੀ ਜਾ ਕੇ ਕਰੋੜਾਂ ਖਰਚ ਕਰ ਦੇਣਾ ਉਹ ਕੰਮ ਕਰਨੇ ਨੂੰ ਤਾਂ ਬੜੇ ਤਕੜੇ ਨੇ, ਨੌਟੰਕੀਬਾਜ਼ੀ ਕਰਨੇ ਨੂੰ ਸਾਡੇ ਭਗਵੰਤ ਮਾਨ ਜੀ, ਡਰਾਮੇਬਾਜ਼ੀ ਕਰਨੇ ਨੂੰ ਤਾਂ ਬਹੁਤ ਤਕੜੇ ਨੇ ਪਰ ਜਿਹੜੀ ਕਿਸਾਨਾਂ ਦੀ ਗੱਲ ਕਰਨ ਲਈ ਕਿਸਾਨਾਂ ਨੂੰ ਸੱਦ ਕੇ ਵੀ ਤੁਹਾਡਾ ਵੀ ਜਿਣਸ ਦਾ ਮੁੱਲ ਤੈਅ ਕਰੀਏ, ਤੁਹਾਡੇ ਪੈਸੇ ਦਈਏ, ਅਸੀਂ ਸਤਾਈ ਕਰੋੜ ਰੁਪਈਆ ਸਾਡਾ ਫਗਵਾੜਾ ਮਿਲਦਾ।
ਜੀ ਜੀ, ਜੀ, ਜੀ,
ਪੰਜਾਬ ਸਰਕਾਰ ਨੇ ਸਾਡੇ ਨਾਲ ਸਮਝੌਤਾ ਕਰਾਇਆ ਸੀ ਤੇਈ ਦੇ ਵਿੱਚ ਤੇ ਚੌਵੀ ਦੀ ਤੀਹ ਅਪ੍ਰੈਲ ਤੱਕ ਤੁਹਾਡੇ ਪੈਸੇ ਜਿਹੜੇ ਸਾਰੇ ਬਕਾਇਆ ਆ ਜਾਣਗੇ।
ਜੀ ਜੀ,
ਜਿਹੜੇ ਨਵੇਂ ਓਨਰ ਨੇ ਰਾਣਾ ਗੁਰਜੀਤ ਗਰੁੱਪ, ਉਹਨਾਂ ਦੇ ਲੜਕਾ ਜਿਹੜਾ ਇੰਦਰ ਪ੍ਰਤਾਪ ਰਾਣਾ, ਉਹਨੇ ਸਾਈਨ ਕਰਕੇ ਦਿੱਤੇ ਆ ਤੇ ਤੀਹ ਅਪ੍ਰੈਲ ਤੱਕ ਪੈਸੇ ਅਸੀਂ ਦੇ ਦਿਆਂਗੇ ਤੇ ਸਰਕਾਰ ਵੇਖੋ ਵੀ ਅੱਜ ਪਤਾ ਨਹੀਂ ਉਹ ਤੋਂ ਰਾਣੇ ਗੁਰਜੀਤ ਨੂੰ ਡਰ ਲੱਗਦਾ ਹੈ, ਲੱਗਦਾ ਜਾਂ ਇਹਨਾਂ ਨੇ ਕੁਝ ਉਹਨਾਂ ਤੋਂ ਪੈਸੇ ਲਏ ਉਹ ਖਾਧਾ ਹੈ ਕੁਝ, ਤੇ ਉਹ ਜਿਹੜਾ ਸਤਾਈ ਕਰੋੜ ਰੁਪਈਆ ਰਾਣਾ ਗੁਰਜੀਤ ਦੱਬੀ ਬੈਠਾ ਰਾਣਾ ਗੁਰਜੀਤ ਗਰੁੱਪ ਕਿਸਾਨਾਂ ਦਾ, ਉਹ ਦੇ ਨਹੀਂ ਰਿਹਾ।
ਜੀ, ਜੀ। ਜੀ,
ਜਿਹੜਾ ਕੇਂਦਰ ਪ੍ਰਤਾਪ ਰਾਣੇ ਨੇ ਸਾਡੇ ਕੋਲ ਐਗਰੀਮੈਂਟ ਦੀ ਕਾਪੀ ਆ, ਮੈਂ ਦੇ ਸਕਦਾ ਜੇ ਤੇ ਸਾਈਨ ਕਰਕੇ ਦਿੱਤੇ ਹੋਏ ਆ ਕਿ ਅਸੀਂ ਤੁਹਾਡੇ ਤੀਹ ਅਪ੍ਰੈਲ ਦੋ ਹਜ਼ਾਰ ਚੌਵੀ ਤੱਕ ਸਾਰੇ ਪੇਮੈਂਟ ਕਲੀਅਰ ਕਰ ਦਿਆਂਗੇ। ਤੇ ਹੁਣ ਤੀਹ ਅਪ੍ਰੈਲ ਦੋ ਹਜ਼ਾਰ ਚੌਵੀ ਵੀ ਲੰਘ ਗਈ, ਦੋ ਹਜ਼ਾਰ ਪੱਚੀ ਵੀ ਲੰਘ ਗਈ, ਛੱਬੀ ਆਉਣੇ ਵਾਲੀ ਅਪ੍ਰੈਲ, ਤੇ ਪੈਸੇ ਹਾਲੇ ਤੱਕ ਨਹੀਂ ਪਾਏ।
ਉਹ ਮੱਕੀ ਖਰੀਦਣ ਚ ਬੀਜੀ ਹੋ ਗਏ ਜੀ, ਉਹ ਮੱਕੀ ਖਰੀਦਣ ਚ ਬੀਜੀ ਹੋ ਗਏ, ਤੁਹਾਡੇ ਪੈਸੇ ਭੁੱਲ ਗਏ।
ਨਹੀਂ ਦੇਖੋ ਫਿਰ ਇਹ ਲੋਕਾਂ ਨੂੰ ਗੁੰਮਰਾਹ ਨਾ ਨਾ ਕਰਨ। ਰਾਣਾ ਗੁਰਜੀਤ ਜੀ ਮੁੱਛਾਂ ਨੂੰ ਤਾ ਦਿੰਦੇ ਨੇ, ਚੰਗੀ ਗੱਲ ਹੈ ਦੇਣ, ਪਰ ਮੁੱਛਾਂ ਨੂੰ ਤਾ ਦੇ ਕੇ ਲੋਕਾਂ ਨੂੰ ਝੂਠ ਨਾ ਨਾ ਬੋਲਣ।
ਜੀ,
ਉਹਨਾਂ ਦੇ ਸੁਪੁੱਤਰ ਇੰਦਰਜੀਤ, ਜਿਹੜੇ ਇੰਦਰ ਪ੍ਰਤਾਪ ਰਾਣਾ ਜੀ ਆ, ਐਮਐਲਏ ਸੁਲਤਾਨਪੁਰ ਤੋਂ, ਉਹਨਾਂ ਨੇ ਸਾਈਨ ਕਰਕੇ ਦਿੱਤੇ ਆ।
ਹਾਂਜੀ,
ਤੇ ਫਿਰ ਭਾਈ ਤੁਹਾਡੀ ਜ਼ੁਬਾਨ ਦੀ ਕੋਈ ਕੀਮਤ ਹੈ ਕਿ ਨਹੀਂ ਹੈ, ਕੋਈ ਵੈਲਿਊ ਹੈ ਕਿ ਨਹੀਂ ਹੈ? ਇਹਨਾਂ ਨੂੰ ਕੋਈ ਪੁੱਛਣ ਵਾਲਾ ਹੋਵੇ ਤੇ ਤੁਸੀਂ ਕੋਈ ਜ਼ੁਬਾਨ ਲੋਕਾਂ ਨਾਲ ਕਰਦੇ ਹੋ ਤਾਂ ਤੁਹਾਡੀ ਕੋਈ ਜ਼ੁਬਾਨ ਦੀ ਕੀਮਤ ਹੈ ਕਿ ਨਹੀਂ ਹੈ? ਜਾਂ ਉਹੀ ਤੁਸੀਂ ਲੋਕਾਂ ਨੂੰ ਗੁੰਮਰਾਹ ਕਰਦੇ ਰਹਿੰਦੇ ਹੋ, ਰਾਹ ਪਾਉਂਦੇ ਰਹਿੰਦੇ ਹੋ ਸੋ ਇਹ ਇਹ ਹਾਲਾਤ ਨੇ ਤੇ ਕਿਸਾਨ ਜਾਵੇ ਤੇ ਕਿੱਥੇ ਜਾਵੇ, ਜਿਹਦੇ ਤਿੰਨ ਤਿੰਨ ਸਾਲ ਦੇ ਹਾਲੇ ਤੱਕ ਪੈਸੇ ਨਹੀਂ ਮਿਲ ਰਹੇ, ਤੇ ਪੰਜਾਬ ਸਰਕਾਰ ਵਿੱਚ ਬਹਿ ਕੇ ਫੈਸਲੇ ਕਰਾਵੇ ਤੇ ਫੇਰ ਵੀ ਉਹ ਪੈਸੇ ਦਵਾ ਨਾ ਸਕੇ ਤੇ ਪੰਜਾਬ ਸਰਕਾਰ ਵੀ ਫੇਲ, ਤੇ ਫਿਰ ਜਿਹੜੇ ਉਹ ਮਿੱਲਾਂ ਖਰੀਦਦੇ ਨੇ ਉਹ ਵੀ ਫੇਲ, ਤੇ ਕਿਸਾਨ ਰੋਲੇ ਸੜਕਾਂ ਤੇ
ਜੀ। ਜੀ। ਅੰਤ ਦੇ ਵਿੱਚ ਇਹ ਦੱਸ ਦਿਓ ਵੀ ਮਿੱਲਾਂ ਚੱਲ ਕਿਉਂ ਨਹੀਂ ਪਾ ਰਹੀਆਂ? ਮੈਂ ਪਹਿਲਾਂ ਸਵਾਲ ਪੁੱਛਿਆ ਸੀ ਤੁਹਾਡੇ ਤੋਂ, ਕੀ ਕਾਰਨ ਹੈ? ਕੀ ਮੁਰੰਮਤ ਚੱਲ ਰਹੀ ਹੈ ਕਿ ਕੋਈ ਹੋਰ ਗੱਲ ਹੈ?
ਸਰਕਾਰ ਨੇ ਉਹਦਾ ਵਿਧੀਵੱਧ ਨੋਟੀਫਿਕੇਸ਼ਨ ਕਰਨਾ ਹੁੰਦਾ ਸਰਕਾਰ ਨੋਟੀਫਿਕੇਸ਼ਨ ਕਰੂਗੀ, ਮਿੱਲਾਂ ਵਾਲੇ ਫਿਰ ਮਿੱਲਾਂ ਤਿਆਰ ਕਰਨਗੇ ਸਰਕਾਰ ਦੀ ਸਭ ਤੋਂ ਵੱਡੀ ਕਮਜ਼ੋਰੀ ਕਿ ਸਰਕਾਰ ਕਦੇ ਤਾਂ ਤਰਨਤਾਰਨ ਦੀ ਇਲੈਕਸ਼ਨ 'ਚ ਬੀਜੀ ਕਦੇ ਉੱਥੇ ਵਿਧਾਨ ਸਭਾ ਨਵੀਂ ਲਾਉਣ 'ਚ ਬੀਜੀ, ਮਤਲਬ ਢਕੋਂਸਲੇਬਾਜ਼ੀ।
ਜੀ, ਜੀ। ਜੀ,
ਇਹਨਾਂ ਨੂੰ ਕੁਰਸੀਆਂ ਚਾਹੀਦੀਆਂ, ਇਹਨਾਂ ਨੂੰ ਇਸ਼ਤਿਹਾਰਬਾਜ਼ੀ ਚਾਹੀਦੀ ਆ, ਇਹਨਾਂ ਨੂੰ ਜਿਹੜਾ ਬੜੇ ਬੜੇ ਐਡਵਰਟਾਈਜ਼ ਚਾਹੀਦੇ ਨੇ ਪਰ ਜਿਹੜੇ ਪੰਜਾਬ ਦੀ ਫਸਲ ਚੁੱਕਣ ਦਾ ਕੋਈ ਦਰਦ, ਫਿਕਰ, ਕੋਈ ਕਿਸਾਨ ਦਾ ਦਰਦ ਉਹ ਕਿਤੇ ਨਹੀਂ ਨਜ਼ਰ ਆਉਂਦਾ।
ਜੀ।
ਸੋ ਇਸ ਕਰਕੇ ਅੱਜ ਇਹ ਨੌਬਤ ਆ, ਇਹਦੇ ਕਰਕੇ ਨਹੀਂ ਮਿੱਲਾਂ ਚੱਲ ਰਹੀਆਂ ਕਿ ਸਰਕਾਰ ਨੇ ਹਾਲੇ ਤੱਕ ਨੋਟੀਫਿਕੇਸ਼ਨ ਜਾਰੀ ਨਹੀਂ ਕੀਤਾ।
ਹੂੰ
ਜੀ।
ਹੂੰ ਜੀ। ਸੋ ਬਹੁਤ ਬਹੁਤ ਧੰਨਵਾਦ ਮਨਜੀਤ ਸਿੰਘ ਰਾਏ ਜੀ। ਸੋ ਭਲਕੇ ਤੁਸੀਂ ਸੰਘਰਸ਼ ਵਿੱਢ ਰਹੇ ਹੋ ਨਵੇਂ ਸਿਰੇ ਤੋਂ, ਦੇਖਦੇ ਹਾਂ ਕੀ ਬਣਦਾ, ਕੀ ਸਰਕਾਰ ਨੂੰ ਗੋਡਿਆਂ ਭਾਣੇ ਲਿਆਉਂਦੇ ਹੋ, ਉਹ ਸਾਰੀ ਆਪਾਂ ਸਾਂਝ ਫਿਰ ਤੋਂ ਪਾਵਾਂਗੇ। ਤੁਹਾਡਾ ਬਹੁਤ ਬਹੁਤ ਧੰਨਵਾਦ ਸਮਾਂ ਦੇਣ ਲਈ।